ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰਾਜ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਪਿਓਰ ਸਾਹੀਵਾਲ ਨਸਲ ਦੀ ਖੀਰੀ ਵਹਿੜ ਆ ਜਿਹੜੀ ਉਹ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਅਜਿਹੇ ਚੰਗੇ ਪਸ਼ੂਆਂ ਦੀ ਤੁਸੀਂ ਖਰੀਦਦਾਰੀ ਆ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਮੇਰਾ ਨਾਮ ਮਹਿੰਦਰ ਸਿੰਘ ਜੀ।
ਮਹਿੰਦਰ ਸਿੰਘ। ਮਹਿੰਦੇ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦੀ।
9465577355 ਜੀ।
94656।
77355।
77355। ਤੇ ਵੈੜ ਬਾਈ ਫਿਰ ਘਰ ਦੀ ਆ ਆਪਣੇ ਇਹ?
ਨਹੀਂ ਬਈ, ਆਪਾਂ ਰਿਸ਼ਤੇਦਾਰੀ ਤੋਂ ਲਈ ਸੀਗੀ।
ਠੀਕ ਆ।
ਪਸ਼ੂ ਹੋ ਗਏ ਜ਼ਿਆਦੇ ਤੇ ਘੋੜੀਆਂ ਸੂਣ ਵਾਲੀਆਂ ਤੇ ਸਿਆਲ ਆਉਂਦਾ ਜਾਂਦਾ ਕਿ ਇਸ ਕਰਕੇ ਆਪਾਂ ਵੇਚੀ।
ਤੇ ਕਿਹੜੇ ਬੁੱਲ ਦੀ ਹੈ ਬਾਈ ਇਹ?
ਇਹ ਸ਼ਿਵਾ ਬੁੱਲ ਦੀ ਹੈ ਬਈ।
ਸ਼ਿਵਾ ਸਾਹੀਵਾਲ।
ਹਾਂਜੀ।
ਠੀਕ ਹੈ ਜੀ। ਉਮਰ ਕਿੰਨੀ ਹੈ ਬਾਈ ਇਹਦੀ?
ਇਹ ਬਸ ਯਾਰ ਇੱਕ ਦੰਦ ਤੋੜੀ ਬੈਠੀ ਵਿਚਾਲੇ ਨੂੰ, ਦੋ ਦੰਦ ਹੁੰਦੀ ਆ।
ਯਾਨੀ ਖੀਰੀ ਆ ਹਜੇ, ਦੋ ਦੰਦ ਹੋਣ ਵਾਲੀ ਆ। ਠੀਕ ਹੈ।
8-7 ਨੂੰ ਉਹਦੇ ਵੇਖਿਆ ਸੀ ਦੰਦ।
ਤੇ ਚੰਗੀ ਮਾਂ ਦੀ ਆ ਬਾਈ?
ਹਾਂ, ਬਹੁਤ ਚੰਗਾ ਰਿਕਾਰਡ ਸੀ ਉਹਦਾ ਜੀ।
ਕਿੰਨਾ ਦੱਸਿਆ?
18 ਕਿਲੋ।
18 ਕਿਲੋ ਦੁੱਧ। ਲਓ ਵੀ ਮਿੱਤਰੋ,
ਹਨੂੰਮਾਨਗੜ੍ਹੋਂ ਆਪਣੇ ਰਿਸ਼ਤੇਦਾਰ ਨਵੇਂ ਤੋਂ ਲਈ ਸੀ।
ਇਹ ਰਿਸ਼ਤੇਦਾਰੀ ਚੋਂ ਲਿਆਂਦੀ ਆ ਬਾਈ ਨੇ ਵਹਿੜ, ਖੀਰੀ ਵਹਿੜ ਆ, ਦੋਂਦ ਦੇ ਹੁਣ ਤੋੜਦੀ ਆ। ਝਾਲਰ ਝੁਲਰ ਬਹੁਤ ਚੰਗੀ ਆ ਦੋਸਤ। ਜਿਸ ਵੀ ਕਿਸੇ ਵੀਰ ਨੂੰ ਇਹ ਵਹਿੜ ਪਸੰਦ ਆ ਦੋਸਤੋ, ਤਾਂ ਸਕਰੀਨ ਦੇ ਉੱਪਰਲੇ ਪਾਸੇ ਬਾਈ ਦਾ ਨੰਬਰ ਲੱਗਿਆ, ਇਸ ਨੰਬਰ ਤੇ ਤੁਸੀਂ ਬਾਈ ਨਾਲ ਕਾਲ ਕਰਕੇ ਸੰਪਰਕ ਕਰ ਲਿਓ। ਤੇ ਬਾਈ ਜੀ, ਮੁੱਲ ਬਾਈ ਜੀ ਇਹਦਾ ਕੀ ਰੱਖਿਆ?
ਮੁੱਲ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ। ਲਓ ਵੀ ਮਿੱਤਰੋ, ਫੋਨ ਤੇ ਮੁੱਲ ਹੋ ਜਾਊਗਾ, ਬਿਲਕੁਲ ਜਾਇਜ਼ ਰੇਟ 'ਚ ਹੋਊਗੀ। ਤੇ ਜਦੋਂ ਤੁਸੀਂ ਆ ਕੇ ਦੇਖੋਗੇ ਦੋਸਤੋ, ਵੈੜ ਸਾਊ ਸਲਾਗਾ, ਬਹੁਤ ਠੰਡੇ ਸੁਭਾਅ ਦੀ ਆ, ਤੁਹਾਡੇ ਪਸੰਦ ਆਊਗੀ। ਤੇ ਸ਼ਿਵਾ ਬੁੱਲ ਦੀ ਆ ਦੋਸਤੋ, ਬਹੁਤ ਟੌਪ ਦੇ ਰਿਕਾਰਡ ਦਾ ਬੁੱਲ ਆ। ਤੇ ਮਾਂ ਦਾ ਦੁੱਧ ਵੀ 17-18 ਕਿਲੋ ਸੀ। ਤੇ ਸਾਰੀ ਡਿਟੇਲ ਆਪਾਂ ਦੇਤੀ ਆ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।